ਦੇਸ਼ ਦੇ ਗ੍ਰਹਿ ਵਿਭਾਗ ਵੱਲੋਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਯਾਰ ਉੱਤਰੀ ਭਾਰਤ ਦੇ ਵਕਕ ਸੂਬਿਆਂ ਨੂੰ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਗ ਦੇ ਸਮੇਂ ਨਨਕਾਣਾ ਸਾਹਿਬ ਜਿਹੜਾ ਜਥਾ ਹਰ ਸਾਲ ਜਾਂਦਾ ਉਹ ਇਸ ਵਾਰ ਨਹੀਂ ਜਾ ਸਕੇਗਾ ਇਹ ਖਬਰ ਬਹੁਤ ਹੀ ਮੰਦਪਾਕੀ ਹੈ ਮੈਂ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦਾ ਹਾਂ ਸੂਬੇ ਦੀ ਸਰਕਾਰ ਨੂੰ ਵੀ ਬੇਨਤੀ ਕਰਦਾ ਹਾਂ ਹੁਣ ਜਦੋਂ ਦੋਹਾਂ ਦੇਸ਼ਾਂ ਦੇ ਵਿੱਚ ਖੇਡਾਂ ਦੀ ਸ਼ੁਰੂਆਤ ਹੋ ਗਈ ਹੈ ਤੇ ਜਿਹੜੀ ਧਾਰਮਿਕ ਯਾਤਰਾ ਹੈ ਇਹਦਾ ਵੀ ਸ਼ੁਰੂ ਹੋਣਾ ਬਹੁਤ ਮਹੱਤਵਪੂਰਨ ਗੁਰਨਾਮ ਸਾਹਿਬ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਇਹ ਸਾਰੀ ਨਾਨਕ ਨਾਮ ਨੇਵਾ ਵਾਸਤੇ ਬਹੁਤ ਇੰਪੋਰਟੈਂਟ ਹੈ ਇਸ ਕਰਕੇ ਸਾਰਿਆਂ ਦੇ ਦਿਲ ਨੂੰ ਸੱਟ ਵੱਜਦੀ ਹੈ ਜਦੋਂ ਇਹ ਸੰਦੇਸ਼ ਆਉਂਦਾ ਕਿ ਇਸ ਵਾਰੀ ਜੱਥਾ ਨਹੀਂ ਜਾ ਸਕਿਆ ਪਾ ਰਹੇ ਸਰਕਾਰ ਨੂੰ ਤੈਦਾ ਹੈ ਕਿ ਪਾਕਿਸਤਾਨ ਸਰਕਾਰ ਨੂੰ ਟੇਕ ਅਪ ਕਰੇ ਜਥੇ ਦੀ ਸੇਫਟੀ ਸਿਕਿਉਰਿਟੀ ਉਹਦੇ ਬਾਰੇ ਚ ਡਿਸਕਸ ਕਰੇ ਤੇ ਜਥਾ ਜਿਹੜਾ ਹਰ ਹਾਲਤ ਦੇ ਵਿੱਚ ਉਹ ਜ਼ਰੂਰ ਚਾਹੀਦਾ ਇਸੇ ਤਰ੍ਹਾਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਜਿਹੜਾ ਬੰਦ ਪਿਆ ਉਹ ਵੀ ਹੁਣ ਬਿਨਾ ਕਿਸੇ ਹੋਰ ਦੇਰੀ ਤੇ ਸ਼ੁਰੂ ਹੋਣਾ ਚਾਹੀਦਾ ਇਸ ਕਰਕੇ ਸੂਬੇ ਦੀ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਦੇਸ਼ ਦੀ ਸਰਕਾਰ ਤੇ ਦਬਾਅ ਪਾਵੇ ਔਰ ਕੇਂਦਰ ਸਰਕਾਰ ਨੂੰ ਵੀ ਜਿਹੜੀ ਸਿੱਕ ਆਉਂਦੀ ਆ ਭਾਵਨਾ ਨੂੰ ਦੇਖਦੇ ਹੋਇਆ ਤੁਰੰਤ ਇਸ ਜਥੇ ਨੂੰ ਭੇਜਣ ਵਾਸਤੇ ਜੋ ਵੀ ਪ੍ਰਬੰਧ ਕਰਨੇ ਪੈਣ ਜੋ ਵੀ ਗੱਲਬਾਤ ਕਰਨੀ ਪਵੇ ਪਾਕਿਸਤਾਨ ਸਰਕਾਰ ਨਾਲ ਕਰਕੇ ਕੱਲ ਕੱਤਮ ਕਰਨੀ ਚਾਹੀਦੀ ਹੈ